ਜੀ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਗੌਤਮ ਬਾਤੀ ਸੀ ਕਿੱਥੇ ਨੇ ਜੀ, ਉਹ ਵੀ ਆਉਣ। ਆਜੋ ਜੀ। ਸਾਡੇ ਸਾਨੀ ਸਾਹਿਬ ਜੇ ਨਾ ਬੋਲੇ ਤਾਂ ਫਿਰ ਸਾਨੀ ਫਿਰ ਤਾਂ ਸਾਡਾ ਫੰਕਸ਼ਨ ਅਧੂਰਾ ਰਹਿ ਜਾਣਾ। ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਦਾ ਨਾਗਪਾਲ ਜੀ ਨੂੰ, ਨਾਗਪਾਲ ਜੀ ਵੀ ਇੱਕ ਮਿੰਟ ਲਾਉਣਗੇ, ਫਿਰ ਨਹੀਂ ਬਾਅਦ ਚ ਦੱਸ ਜਾਂਦੇ ਨੇ।
ਲੀਡ ਨਾਲ ਜਿੱਤਣ ਔਰ ਅਸੀਂ ਜਿਤਾਉਣਾ ਵੀ ਚਾਹੁੰਦੇ ਹਾਂ, ਕਿਉਂਕਿ ਜੇ ਜਿਤਾਵੇ ਭੇਜਦੇ ਆ ਉਹਦੇ ਵਿੱਚ ਦੋਸਤੋ ਇੱਕ ਮਿੰਟ, ਸਾਡੇ ਦੇਵ ਮਾਨ ਜੀ ਦਾ ਸਿਰ ਉੱਚਾ ਹੁੰਦਾ। ਜੇ ਆਪਾਂ ਚਾਹੁੰਦੇ ਹਾਂ ਕਿ ਸ਼ਹਿਰ ਦੀ ਤਰੱਕੀ ਤੇ ਖੁਸ਼ਹਾਲੀ ਹੁੰਦੀ ਰਹੇ।
ਇਹ ਦੋ ਕਰੋੜ ਨੌਕਰੀਆਂ ਦੇਣੀਆਂ ਸੀ ਪਹਿਲੇ ਸਾਲ ਦੇ ਵਿੱਚ, ਔਰ ਨੌਕਰੀਆਂ ਖਾਲੀ ਇਹ ਕਦੇ ਹੋਇਆ ਨਹੀਂ ਹੈ। ਜਿਵੇਂ ਕਸੀਆ 'ਚ ਪਹਿਲੀ ਵਾਰੀ ਪੰਜਾਬ ਦੇ ਧੀਆਂ ਪੁੱਤਾਂ ਲਈ ਲੈ ਕੇ ਆਊਗਾ ਜੀ। ਔਰ ਤੁਸੀਂ ਵੈਸੇ ਤਿਆਰੀ ਕਰ ਰੱਖੀ ਹੈ, ਪਰ ਫਿਰ ਵੀ ਮੈਂ ਕਹਿ ਦਿੰਦਾ, ਪਹਿਲੀ ਤਰੀਕ ਨੂੰ ਝਾੜੂ ਦਾ ਬਟਨ ਦੱਬ ਦੱਬ ਕੇ ਦੱਬ ਦੱਬ ਕੇ ਮਸ਼ੀਨ ਦੀਆਂ ਚੀਕਾਂ ਕਢਾ ਦਿਓ। ਠੀਕ ਹੈ ਜੀ, ਕਢਾ ਦੋਗੇ? ਔਰ ਅਸੀਂ ਚਾਰ ਨੂੰ ਰਿਜ਼ਲਟ ਆ ਜਾਣਾ, ਇਹਨਾਂ ਤੋਂ ਬਚ ਕੇ ਰਹੀਓ। ਇਹੀ ਲੋਕ ਹੈ ਜਿਨ੍ਹਾਂ ਨੇ ਗੈਸ ਦਾ ਸਿਲੰਡਰ ਚਾਰ ਸੌ ਤੋਂ ਇੱਕ ਹਜ਼ਾਰ ਦਾ ਕੀਤਾ। ਇਹੀ ਲੋਕ ਹੈ ਜਿਨ੍ਹਾਂ ਨੇ ਈਵਨ ਫੌਜ ਦੀ ਨੌਕਰੀ ਜਿਹੜੀ ਹੈਗੀ ਆ ਉਹਨਾਂ ਨੂੰ ਅਗਨੀਵੀਰ ਬਣਾ ਕੇ ਉਹ ਵੀ ਠੇਕੇ ਤੇ ਕਰਤੀ। ਇਹੀ ਲੋਕ ਹੈ ਜਿਨ੍ਹਾਂ ਨੇ ਜਿਹੜੀਆਂ ਜਿਹੜੀਆਂ ਠੇਕੇ ਤੁਹਾਡੇ ਤੁਹਾਡੇ ਧੀਆਂ ਪੁੱਤਾਂ ਨੂੰ, ਸਫਾਈ ਕਰਮਚਾਰੀਆਂ ਨੂੰ, ਅਧਿਆਪਕਾਂ ਨੂੰ ਠੇਕੇ ਤੇ ਰੱਖਦੇ ਆ ਦੇਣ ਵਾਲੇ ਆ। ਇਹਨਾਂ ਨੇ ਪੈਨਸ਼ਨ ਵੀ ਬੰਦ ਕੀਤੀ ਹੋਈ ਆ, ਗਰੀਬਾਂ ਦੇ ਘਰਾਂ ਦੇ ਪੈਸੇ ਨਹੀਂ ਦਿੰਦੇ, ਕਿਸਾਨਾਂ ਦੇ, ਮੰਡੀਆਂ ਦੇ, ਪਿੰਡਾਂ ਦੇ, ਪਿੰਡ ਵਿਕਾਸ ਦੇ ਸਾਰੇ ਪੈਸੇ ਰੋਕ ਕੇ ਬੈਠੇ ਆ। ਉਹ ਅਸੀਂ ਲੈ ਕੇ ਆਣੇ ਆ। ਅਸੀਂ ਜਿੱਦਣ ਤੁਹਾਡੇ ਇਹ ਆ ਗਏ, ਤੁਹਾਡੇ ਦੁਬਾਰਾ ਬਿਜਲੀ ਦੇ ਬਿੱਲ ਲੱਗ ਜਾਣਗੇ ਔਰ ਸਾਰੇ ਜਿਹੜੇ ਤੁਹਾਡੇ ਦੁਬਾਰਾ ਤੋਂ ਸਾਰੇ ਰੇਟ ਵਧਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਬਚ ਕੇ ਰਹੀਓ, ਬਚ ਕੇ ਰਹੀਓ ਆਪ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ। ਆਮ ਆਦਮੀ ਪਾਰਟੀ ਨਾਭਾ ਦੀ ਸਮੁੱਚੀ ਲੀਡਰਸ਼ਿਪ, ਵਾਰਡ ਨੰਬਰ ਚੌਦਾਂ, ਪੰਦਰਾਂ ਤੇ ਸਤਾਰਾਂ ਤੋਂ ਜਿੰਨੇ ਵੀ ਮੇਰੇ ਭੈਣਾਂ ਤੇ ਭਰਾ ਪਹੁੰਚੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਔਰ ਤੁਸੀਂ ਸਾਰੇ ਇਸ ਵੇਲੇ ਸਾਨੂੰ ਸੁਣਨ ਵਾਸਤੇ ਇੱਥੇ ਬੈਠੇ ਹੋ, ਤੁਹਾਡਾ ਇੱਕ ਇੱਕ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਅਸੀਂ ਦੋ ਸਾਲ ਪਹਿਲਾਂ ਤੁਸੀਂ ਬਹੁਤ ਵਧੀਆ ਫੈਸਲਾ ਕੀਤਾ, ਤੁਸੀਂ ਮਾਨ ਸਾਹਿਬ ਨੂੰ ਵੱਡੇ ਮਾਰਜਨ ਨਾਲ ਜਿਤਾਇਆ ਔਰ ਦਿਹਾਤੀ ਵਾਲਿਆਂ ਨੇ ਮੈਨੂੰ। ਮੇਰੀ ਤਰਵੰਜਾ ਹਜ਼ਾਰ ਦੀ ਲੀਡ ਸੀ, ਇਹਨਾਂ ਦੀ ਬਵੰਜਾ ਹਜ਼ਾਰ ਦੀ ਲੀਡ ਸੀ। ਅਸੀਂ ਪਹਿਲੇ ਤੇ ਦੂਜੇ ਨੰਬਰ ਤੇ ਆਏ ਔਰ ਜਿੰਨੀਆਂ ਅਸੀਂ ਇਲੈਕਸ਼ਨ ਲੜੀਆਂ ਉਹਦੇ ਚੋਂ ਹਮੇਸ਼ਾ ਪਟਿਆਲਾ ਦਿਹਾਤੀ ਨੇ ਔਰ ਨਾਭੇ ਨੇ ਸਾਡਾ ਹਮੇਸ਼ਾ ਮਾਣ ਰੱਖਿਆ। ਔਰ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਕਹਿਣੀ ਚਾਹੁੰਦਾ ਜੀ, ਮੇਰੇ ਖਿਆਲ ਭਾਟੀਆ ਸਾਹਿਬ ਕਹਿ ਰਹੇ ਸੀ ਕਿ ਸਾਹਨੀ ਸਾਹਿਬ ਕਹਿ ਰਹੇ ਸੀ, ਤੁਹਾਨੂੰ ਪਹਿਲੇ ਨੰਬਰ ਤੇ ਆਉਣਾ ਤੁਸੀਂ ਪੰਜਾਬ 'ਚੋਂ ਇਸ ਵਾਰੀ, ਜੋ ਮੈਨੂੰ ਲੱਗਦਾ ਤੁਸੀਂ ਆ ਜਾਣਾ, ਤੁਹਾਡੀ ਗਿਣਤੀ ਦੇਖ ਕੇ ਮੈਨੂੰ ਲੱਗ ਰਿਹਾ ਤੁਹਾਨੂੰ ਬਹੁਤ ਵੱਡੇ ਵੱਡੇ ਇਨਾਮ ਮਿਲਣੇ ਆ। ਗ੍ਰਾਂਟ ਮੇਰੇ ਕੋਲੋਂ ਢਾਈ ਢਾਈ ਕਰੋੜ ਸਾਰੇ ਅਸੈਂਬਲੀ ਸੈਗਮੈਂਟ ਨੂੰ ਢਾਈ ਕਰੋੜ ਬਚਣੇ ਆ ਜੀ। ਜਿਹੜਾ ਪਹਿਲੇ ਨੰਬਰ ਤੇ ਆਊਗਾ ਉਹਦਾ ਢਾਈ ਦਾ ਪੰਜ ਕਰੋੜ ਹੋ ਜਾਣਾ, ਡਬਲ ਹੋ ਜਾਣਾ ਉਹਦਾ। ਸੋ ਤੁਸੀਂ ਤਕੜੇ ਹੋ ਕੇ ਆਪਣੀ ਨਾਭੇ ਦੀ ਗ੍ਰਾਂਟ ਡਬਲ ਕਰ ਸਕਦੇ ਹੋ। ਇਹ ਐਮਪੀ ਦੀ ਗ੍ਰਾਂਟ ਹੈ ਜੀ, ਜੋ ਪਹਿਲਾਂ ਆ ਰਹੀ ਹੈ ਉਹਦੇ ਐਡੀਸ਼ਨ ਆਣੀ ਹੈ।
ਔਰ ਤੁਹਾਡੇ ਵਾਸਤੇ ਖੁਸ਼ੀ ਦੀ ਗੱਲ ਇਹ ਹੈ, ਆ ਜਿਹੜੇ ਮੇਰੇ ਭਰਾ ਤੁਹਾਡੇ ਜਨਰਲ ਸਟੋਰ ਵਾਲੇ, ਕਰਿਆਨਾ ਵਾਲੇ, ਆ ਸਾਹਮਣੇ ਜਿਹਨਾਂ ਦੇ ਜਿੰਨੇ ਵੀ ਆ ਸ਼ੋਰੂਮ ਹੈਗੇ ਆ, ਇੱਧਰ ਹੈਗੇ ਬੱਚਿਆਂ ਦੇ ਖੇਡਣ ਦਾ ਸਾਜੋ ਸਮਾਨ ਵਾਲੇ, ਜਿੰਨੇ ਟ੍ਰੇਡਰਸ ਹੈਗੇ ਆ, ਅਸੀਂ ਇਹਨਾਂ ਦੀ ਜ਼ਿੰਦਗੀ ਵੀ ਆਸਾਨ ਕਰਾਂਗੇ। ਘਰਾਂ ਦੀ ਬਿਜਲੀ ਫ੍ਰੀ ਹੋ ਗਈ, ਜਿਨ੍ਹਾਂ ਦੀ ਹੋਈ ਆ ਤਾਲੀਆਂ ਵਜਾ ਦਿਓ ਇੱਕ ਵਾਰੀ। ਆ ਜਿਹੜੇ ਦੁਕਾਨਾਂ ਵਾਲੇ, ਜਿੰਨੇ ਬਿਜ਼ਨਸਮੈਨ ਹੈ, ਸਾਡਾ ਅਗਲਾ ਜਿਹੜਾ ਸਟੈਪ ਹੈ ਉਹ ਹੈਗਾ ਕਿ ਇਹਨਾਂ ਦੇ ਜਿਹੜੇ ਬਿਜਲੀ ਦੇ ਰੇਟ ਉਹ ਘਟਣੇ ਸ਼ੁਰੂ ਹੋ ਜਾਣਗੇ, ਕਿਉਂਕਿ ਮਾਨ ਸਾਹਿਬ ਨੇ ਆਪਣਾ ਥਰਮਲ ਪਲਾਂਟ ਖਰੀਦ ਲਿਆ, ਆਪਣੀ ਕੋਲ ਮਾਈਨ ਜਿਹੜੀ ਚੱਲਦੀ ਹੋਗੀ ਪਿਛਵਾੜਾ ਦੀ। ਪਹਿਲਾਂ ਜਿਹਦੇ ਇਹ ਬਾਰਾਂ ਰੁਪਏ ਦਿੰਦੇ ਸੀ ਪਰ ਯੂਨਿਟ, ਜੇ ਥਰਮਲ ਪਲਾਂਟ ਬੰਦ ਹੁੰਦਾ ਸੀ ਤਾਂ ਵੀ, ਹੁਣ ਸਾਨੂੰ ਉਹ ਤਿੰਨ ਸਾਢੇ ਤਿੰਨ ਰੁਪਏ 'ਚ ਬਿਜਲੀ ਪੈ ਰਹੀ ਹੈ। ਬਹੁਤ ਜਲਦੀ ਇਹਨਾਂ ਦੇ ਬਿਜਲੀ ਦੇ ਰੇਟ ਘਟਣੇ ਸ਼ੁਰੂ ਹੋ ਜਾਣਗੇ। ਇਹਨਾਂ ਨੇ ਸਫਾਈ ਕਰਮਚਾਰੀ ਠੇਕੇ ਤੇ, ਅਧਿਆਪਕ ਠੇਕੇ ਤੇ, ਮੈਡੀਕਲ ਸਟਾਫ ਠੇਕੇ ਤੇ ਪਰਸੈਂਟ ਤੇ ਲੈ ਜਾਣਾ। ਜਦੋਂ ਅਸੀਂ ਉੱਥੇ ਪਹੁੰਚ ਗਏ, ਆ ਜਿਹੜੀਆਂ ਮੇਰੀਆਂ ਤੁਹਾਨੂੰ ਅਸੀਂ ਕੋਈ ਨਾ ਕੋਈ ਟੈਕਨੀਕਲ ਇੰਸਟੀਚਿਊਟ ਦੇਵਾਂਗੇ ਜੀ ਵੱਡੀ, ਕਿਉਂਕਿ ਨਾਭੇ ਦੇ ਵਿੱਚ ਇੰਡਸਟਰੀ ਬਹੁਤ ਸਾਰੀ ਹੈ ਔਰ ਐਗਰੋ ਵੇਸਟ ਇੰਡਸਟਰੀ ਮੈਂ ਲੈ ਕੇ ਆਉਂਗਾ। ਉਹਦੇ ਵਾਸਤੇ ਤੁਹਾਡੇ ਅਸੀਂ ਜਿਹੜੀ ਟੈਕਨੀਕਲ ਟੀਚਰਸ, ਜਿਹੜੀ ਇੱਕ ਟੈਕਨੀਕਲ ਇੰਸਟੀਟਿਊਸ਼ਨ ਹੋਏਗੀ, ਇੱਕ ਟੈਕਨੀਕਲ ਕਾਲਜ ਜਿਹੜਾ ਤੁਹਾਡਾ ਨਾਭੇ ਦੇ ਵਿੱਚ ਸ਼ੁਰੂ ਕਰਾਂਗੇ ਜੀ, ਉਹ ਮੈਂ ਲੈ ਕੇ ਆਉਂਗਾ। ਨਾਭੇ ਦਾ ਹਸਪਤਾਲ ਜਿਹੜਾ ਤੁਹਾਡਾ, ਉਹਦੇ ਚ ਐਮ ਸੀ ਐਚ ਸੈਂਟਰ ਨਵਾਂ ਬਣ ਗਿਆ। ਜਿਵੇਂ ਤੁਹਾਡੇ ਸਾਰੇ ਵਾਰਡ ਹੈ, ਇੱਕ ਕਿਲੋਮੀਟਰ ਤੋਂ ਜ਼ਿਆਦਾ ਤੁਹਾਨੂੰ ਚੱਲਣਾ ਨਹੀਂ ਪਏਗਾ। ਨਾਰਮਲ ਬਲੱਡ ਪ੍ਰੈਸ਼ਰ, ਸ਼ੂਗਰ, ਖਾਂਸੀ, ਜ਼ੁਕਾਮ, ਬੁਖਾਰ, ਇਹਨਾਂ ਬਿਮਾਰੀਆਂ ਵਾਸਤੇ ਹਰ ਇੱਕ
ਦੇ ਵਿੱਚ ਆ ਰਹੇ ਹੋ, ਤੁਹਾਨੂੰ ਲੋਕਾਂ ਦਾ, ਪਿੰਡਾਂ ਦਾ, ਸ਼ਹਿਰਾਂ ਦਾ ਪੂਰਾ ਸਾਥ ਮਿਲ ਰਿਹਾ ਜੀ?
ਪੂਰਾ ਜੀ। ਤੁਸੀਂ ਦੇਖ ਲਓ ਵੀ ਹੁਣ ਨੌ ਵਜਣ ਵਾਲੇ ਆ ਜੀ। ਆਹ ਦੇਖ ਲਓ, ਇਸ ਤੋਂ ਪਹਿਲਾਂ ਜਦੋਂ ਅਸੀਂ ਸੋਲਾਂ ਨੰਬਰ ਵਾਰਡ 'ਚ ਗਏ ਸੀਗੇ, ਉੱਥੇ ਵੀ ਅੱਧੇ ਰਸ਼ ਸੀਗਾ ਜੀ। ਇਸ ਵੇਲੇ ਜੇ ਸ਼ਾਮ ਨੂੰ ਪੰਜ ਪੰਜ ਸੌ ਬੰਦੇ, ਖਾਸ ਕਰਕੇ ਔਰਤਾਂ ਆ ਰਹੀਆਂ, ਇਹ ਬਹੁਤ ਸ਼ੁਭ ਸਾਈਨ ਹੈ ਜੀ ਸਾਡੇ ਵਾਸਤੇ ਔਰ ਦੂਜਿਆਂ ਵਾਸਤੇ ਖਤਰੇ ਦੀ ਘੰਟੀ ਹੈ। ਤੁਸੀਂ ਮੈਨੂੰ ਦੱਸ ਦਿਓ ਵੀ ਨਾਭੇ 'ਚ, ਤੁਸੀਂ ਮੈਨੂੰ ਤੁਸੀਂ ਮੈਨੂੰ ਯਾਰ ਇੱਕ ਮਿੰਟ, ਤੁਸੀਂ ਮੈਨੂੰ ਦੱਸੋ ਨਾਭੇ 'ਚ ਐਡੀ ਵੱਡੀ ਮੀਟਿੰਗ ਹੋਈ ਹੈ ਕਿਸੇ ਦੀ ਜੀ?
ਜੀ ਪ੍ਰਿੰਸ ਜੀ, ਤੁਸੀਂ ਤਾਂ ਨੀਚੇ ਆਓ ਯਾਰ, ਉਹਨਾਂ ਨੂੰ ਛੱਡੋ, ਤੁਸੀਂ ਆਪਣਾ ਸ਼ੁਰੂ ਕਰਾਉਂਗਾ ਆਪਾਂ।
ਕੋਈ ਇੱਕ ਮੀਟਿੰਗ ਮੈਨੂੰ ਦੱਸ ਦਿਓ। ਤੁਸੀਂ ਤਾਂ ਮੀਡੀਆ ਵਾਲੇ ਹੋ, ਹਰ ਥਾਂ ਤੇ ਜਾਂਦੇ ਹੋ, ਕੋਈ ਐਡੀ ਵੱਡੀ ਮੀਟਿੰਗ ਹੋਈ ਹੈ ਕਿਸੇ ਦੀ? ਤੇ ਮੈਂ ਸਵੇਰ ਦੀਆਂ ਅੱਠ ਮੀਟਿੰਗਾਂ ਇਹੋ ਜਿਹੀਆਂ ਕਰ ਚੁੱਕਿਆ।
ਸਰ, ਜਿਹੜੇ ਨਾਭੇ ਹਸਪਤਾਲ ਦੀ ਗੱਲ ਕੀਤੀ ਜਾ ਰਹੀ ਹੈ, ਇੱਕ ਮੈਡੀਸਨ ਵਾਲਾ ਇੱਕੋ ਹੀ ਡਾਕਟਰ ਹੈ ਜੀ ਉਰੇ।
ਦੇਖੋ, ਅਸੀਂ ਮੈਂ ਐਕਸਰੇ, ਅਲਟਰਾਸਾਊਂਡ, ਦਵਾਈਆਂ ਸਾਰਾ ਕੁਝ ਭੇਜਤਾ। ਡਾਕਟਰ ਸਾਢੇ ਪੰਜ ਸੌ ਭਰਤੀ ਕਰ ਰਹੇ ਹਾਂ, ਦੋ ਹਜ਼ਾਰ ਪੋਸਟ ਕ੍ਰੀਏਟ ਕੀਤੀ ਆ ਮੈਂ, ਤੇਰਾਂ ਸੌ ਜਿਹੜੇ ਪੈਰਾਮੈਡਿਕਸ ਭਰਤੀ ਕੀਤੇ ਆ, ਤੇਤੀ ਸੌ ਪੋਸਟ ਕ੍ਰੀਏਟ ਕੀਤੀ ਆ। ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ, ਮੈਡੀਕਲ ਕਾਲਜਾਂ ਤੋਂ ਰਿਕਰੂਟ ਕਰਦੇ ਆ, ਨਿਕਲਦੇ ਸਾਰ ਭਰਤੀ ਕਰ ਲਿਆ ਕਰਨੇ ਆ। ਉਹਨੂੰ ਟਾਈਮ ਲੱਗੇਗਾ ਥੋੜ੍ਹਾ ਜਿਹਾ, ਲੇਕਿਨ ਚੌਵੀ ਘੰਟੇ ਦੀਆਂ ਸਰਵਿਸਿਜ਼ ਦੇਵਾਂਗੇ। ਮੈਂ ਕਰ ਰਿਹਾ ਜੀ ਭਰਤੀ ਹੋਰ। ਲੇਡੀ ਲੇਡੀ ਡਾਕਟਰਸ ਦੀ ਕਮੀ ਆ, ਅਲਟਰਾਸਾਊਂਡ ਐਕਸਰੇ ਵਾਲਿਆਂ ਦੀ ਬਹੁਤ ਜ਼ਿਆਦਾ ਕਮੀ ਆ, ਬੇਹੋਸ਼ੀ ਵਾਲਿਆਂ ਦੀ, ਮੈਡੀਕਲ ਸਪੈਸ਼ਲਿਸਟ ਹੈ ਨਹੀਂ ਗੇ, ਉਹਨਾਂ ਨੂੰ ਮੈਂ ਟ੍ਰੇਨ ਕਰ ਰਿਹਾ।
ਇੱਕ ਸਾਲ ਤੋਂ ਇੱਕੋ ਹੀ ਡਾਕਟਰ
ਜਿਹੜੇ ਬੌਂਡ ਭਰਦੇ ਆ, ਸਾਰਿਆਂ ਨੂੰ ਨੌਕਰੀ ਦੇ ਰਿਹਾ ਜੀ।
ਸਰ, ਇੱਕ ਸਾਲ ਹੋ ਗਿਆ ਨਾ ਡਾਕਟਰ, ਮਤਲਬ ਮਰੀਜ਼ ਵੀ ਕਈ ਪਰੇਸ਼ਾਨ ਹੋ ਰਹੇ ਨੇ, ਕਦੇ ਮੈਡੀਸਨ ਵਾਲੇ ਡਾਕਟਰ ਨੂੰ ਘਰ ਦਾ ਕੰਮ ਨਿਕਲ ਆਉਂਦਾ, ਕਦੇ ਕੁਛ।
ਹਾਂਜੀ,
ਮੈਂ ਕਿਹਾ ਡਾਕਟਰ ਇੱਕੋ ਹੀ ਹੈ ਜੀ ਮੈਡੀਸਨ ਵਾਲਾ ਜੀ, ਕਿਸੇ ਨੂੰ ਘਰ ਦੇ ਕੰਮ ਨਿਕਲ ਆਉਂਦੇ ਨੇ।
ਮੈਂ ਕਹਿ ਰਿਹਾ ਜੀ, ਤੁਸੀਂ ਨਾ, ਮੈਂ ਕਈ ਜਗ੍ਹਾ ਤੇ ਜਿੱਥੇ ਕਮੀ ਹੈ ਨਾ ਜੀ, ਜਿਹੜੇ ਲੋਕਲ, ਮੈਂ ਉਹਨਾਂ ਨੂੰ ਉਹਨਾਂ ਨੂੰ ਵੀ ਹਾਇਰ ਕਰ ਰਿਹਾ ਇੰਪੈਨਲਮੈਂਟ ਬੋਰਡ ਤੇ ਵੀ ਚਾਰ ਘੰਟੇ ਸਾਡੇ ਕੰਮ ਕਰ ਜਾਓ, ਆ ਕੇ ਸਾਡੇ ਪੇਸ਼ੈਂਟ ਦੇਖ ਜਾਓ। ਉਹ ਵੀ ਮੈਂ ਕਰ ਰਿਹਾ। ਮੈਂ ਇੱਥੋਂ ਇਲੈਕਸ਼ਨ ਤੋਂ ਫ੍ਰੀ ਹੋ ਕੇ ਨਾ ਜੀ ਹੋਰ ਡਾਕਟਰ ਰੱਖਾਂਗਾ ਜੀ, ਕਰਾਂਗੇ, ਭਰਤੀ ਕਰ ਰਿਹਾ ਜੀ, ਦੇਊਂਗਾ।
ਮੇਰੇ ਕੋਲ ਦਫ਼ਤਰ ਆ ਨਾਭਾ ਸ਼ਹਿਰ ਦੇ ਵਿੱਚ ਬੌੜਾ ਗੇਟ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਆਮ ਆਦਮੀ ਪਾਰਟੀ ਦਾ, ਸਾਡੇ ਮੇਸ਼ੀ ਪ੍ਰਧਾਨ ਜੀ, ਕ੍ਰਿਸ਼ਨ ਪ੍ਰਧਾਨ ਜੀ, ਪ੍ਰਿੰਸ ਪ੍ਰਧਾਨ ਪ੍ਰਧਾਨ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਅੱਛਾ ਰਿਹਾ ਔਰ ਪੂਰੀ ਨਗਰ ਕੌਂਸਲ ਦੀ ਟੀਮ ਹਾਜ਼ਰ ਰਹੀ ਹੈ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਠਾਠਾ ਮਾਰਦਾ ਇਕੱਠ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਦੇ ਦੋ ਸਾਲ ਦੇ ਕੰਮ ਔਰ ਨਗਰ ਕੌਂਸਲ ਨਾਭਾ ਦੀ ਪਰਫਾਰਮੈਂਸ ਤੋਂ ਨਾਭਾ ਸ਼ਹਿਰ ਖੁਸ਼ ਹੈ, ਵਿਧਾਨ ਸਭਾ ਖੁਸ਼ ਹੈ ਜੀ। ਪਿੰਡਾਂ ਦੇ ਵਿੱਚ ਵੀ ਅਸੀਂ ਹੋ ਕੇ ਆਏ ਹਾਂ, ਬਹੁਤ ਹੀ ਜ਼ਬਰਦਸਤ ਰੁਝਾਨ ਹੈ ਔਰ ਪ੍ਰਮਾਤਮਾ ਕਿਰਪਾ ਕਰਕੇ ਅਸੀਂ ਨਾਭਾ ਦਾ ਹਸਪੀਟਲ, ਨਾਭੇ ਦਾ ਨਗਰ ਕੌਂਸਲ ਦਾ ਸਿਸਟਮ ਜਿਹੜਾ ਸਾਰਾ ਇਹਨੂੰ ਹੋਰ ਬਿਹਤਰ ਕਰਾਂਗੇ। ਨਾਭੇ ਦੇ ਵਿੱਚ ਛਿਆਹਠ ਕਰੋੜ ਦਾ ਸੀਵਰੇਜ ਦੀ ਪ੍ਰਪੋਜ਼ਲ ਆਲਰੇਡੀ ਚਲੀ ਗਈ ਹੈ। ਨਾਭੇ ਦੇ ਵਿੱਚ ਅੰਮ੍ਰਿਤ ਯੋਜਨਾ ਅੰਮ੍ਰਿਤ ਯੋਜਨਾ ਦਾ ਤੇਤੀ ਕਰੋੜ ਦਾ ਪ੍ਰੋਜੈਕਟ ਆ ਚੁੱਕਿਆ। ਨਾਭੇ ਦੇ ਵਿੱਚ ਐਸਟੀਪੀ ਜਿਹੜਾ ਅਠਾਰਾਂ ਕਰੋੜ ਦਾ ਤਿਆਰ ਹੋ ਚੁੱਕਿਆ ਜੀ। ਔਰ ਬਾਕੀ ਜਿਹੜੇ ਕੰਮ ਨੇ ਸੜਕਾਂ ਦੇ, ਗਲੀਆਂ ਨਾਲੀਆਂ ਦੇ, ਸਾਰੇ ਕੰਮ ਜਿਹੜੇ ਬੜੇ ਅੱਛੇ ਤਰੀਕੇ ਨਾਲ ਕਰ ਰਹੇ ਆ ਔਰ ਇਹਨੂੰ ਹੋਰ ਵੀ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਕਾਂਗਰਸ ਦੇ ਟਾਈਮ ਹੀ ਕਾਂਗਰਸ ਦੇ ਟਾਈਮ ਹੀ ਟੈਂਡਰ ਲੱਗਿਆ ਸੀਗਾ। ਉਹ ਜਿਹੜੇ ਜਿਹੜੇ ਠੇਕੇਦਾਰ ਕੋਲ ਟੈਂਡਰ ਸੀ, ਉਹ ਬਲੈਕ ਲਿਸਟ ਹੋ ਗਿਆ ਜੀ। ਉਹਦਾ ਕੰਮ ਕਾਰ ਠੀਕ ਨਹੀਂ ਸੀ, ਬਲੈਕ ਲਿਸਟ ਹੋ ਗਿਆ, ਨਵੇਂ ਸਿਰੋਂ ਲਾਇਆ। ਉਹ ਟੈਂਡਰ ਬਿਲਕੁਲ ਬਣ ਕੇ ਤਿਆਰ ਆ, ਲੋਕਡਾਊਨ ਉੱਥੇ ਆ ਚੁੱਕੀ ਹੈ। ਅਸੀਂ ਬਹੁਤ ਜਲਦੀ ਇਲੈਕਸ਼ਨ ਖਤਮ ਹੋਣ ਤੋਂ ਤੁਰੰਤ ਬਾਅਦ ਹੀ ਉਹ ਜਿਹੜੀ ਹੈ ਘੋੜਿਆਂ ਵਾਲਾ ਗੁਰੂ ਘਰ ਦੀ ਜਿਹੜੀ ਸੜਕ ਆ, ਪੱਥਰਾਂ ਵਾਲੀ ਸੜਕ, ਉਹ ਬਣ ਬ- ਉਹ ਜਿਹੜੀ ਹੈ ਬਹੁਤ ਖੂਬਸੂਰਤ, ਮੈਂ ਇੱਕ ਵਾਅਦਾ ਕਰਦਾ, ਨਾਭੇ ਦੀ ਸਭ ਤੋਂ ਸੋਹਣੀ ਸੜਕ ਜਿਹੜੀ ਹੈ ਪੱਥਰਾਂ ਵਾਲੀ ਗੁਰੂ ਘਰ ਦੇ ਸਾਹਮਣੇ ਬਣੇਗੀ।
ਉਹ ਤਾਂ ਤੁਹਾਨੂੰ ਪਤਾ ਹੀ ਮਾੜੇ ਵੀ ਪੈਂਦੀ ਹੈ, ਗੁਰੂ ਘਰ ਦੋ ਨੇ, ਵੀ ਇਲੈਕਸ਼ਨ ਤੋਂ ਪਹਿਲਾਂ ਹੈ ਕਿ ਬਾਅਦ 'ਚ?
ਬਿਲਕੁਲ ਨਹੀਂ, ਬਾਅਦ ਚ ਹਜੇ ਤਾਂ ਇਲੈਕਸ਼ਨ ਕੋਡ ਲੱਗਿਆ ਹੈ ਜੀ। ਇਲੈਕਸ਼ਨ ਤੋਂ ਖਤਮ ਹੋਣ ਤੋਂ ਬਾਅਦ ਤਿੰਨ ਸਾਲ ਪਏ ਨੇ ਸਰਕਾਰ ਦੇ ਹਲੇ। ਕੰਮ ਤਾਂ ਪੰਜਾਬ ਸਰਕਾਰ ਨੇ ਕਰਨਾ, ਨਗਰ ਕੌਂਸਲ ਨੇ ਕਰਨਾ, ਤੇ ਉਹ ਸਾਰੇ ਕੰਮ ਜਿਹੜੇ ਨੇ ਉਹ ਕਰਨੇ ਆ। ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਨੇ। ਇਨਡੋਰ ਆਡੀਟੋਰੀਅਮ ਦਾ ਪੈਂਤੀ ਕਰੋੜ ਦਾ ਪ੍ਰੋਜੈਕਟ ਬਣਾ ਕੇ ਭੇਜਦਾ। ਅਸੀਂ ਇਹ ਪਹਿਲੀ ਵਾਰੀ ਕਰ ਰਹੇ ਹਾਂ ਕਿ ਸਰਕਾਰੀ ਜਿਮ ਨਾਭਾ ਦੇ ਵਿੱਚ ਖੋਲ੍ਹਿਆ ਜਾਵੇ, ਜਿਹੜਾ ਕਿ ਬਹੁਤ ਘੱਟ ਰੇਟ ਦੇ ਉੱਪਰ ਨਾਭੇ ਦਾ ਹਰ ਵਸਨੀਕ ਜਿਹੜਾ ਜੀ ਉਹ ਜਿਹੜਾ ਜਿਮ ਆ ਉਹ ਉਹ ਜੁਆਇਨ ਕਰੇ ਔਰ ਆਪਣੀ ਸਿਹਤ ਜਿਹੜੀ ਹੈ ਤੰਦਰੁਸਤ ਰੱਖੇ।
ਤੇ ਨਾਭੇ ਤੋਂ ਪਿੰਡਾਂ ਦੇ ਵਿੱਚ ਪੂਰਾ ਸਾਥ ਦਿੱਤਾ ਜਾ ਰਿਹਾ ਜੀ।
ਹਨੇਰੀ ਆਈ ਪਈ ਹੈ, ਝਾੜੂ ਝਾੜੂ ਹੋਈ ਪਈ ਹੈ। ਅਕਾਲੀ ਕਾਂਗਰਸ ਵਾਲਿਆਂ ਦਾ ਨਾਂ ਹੀ ਨਹੀਂ ਪਤਾ ਕਿਸੇ ਨੂੰ ਜੀ ਕਿ ਕੈਂਡੀਡੇਟ ਕੌਣ ਨੇ।